ਖਾਸ ਤੌਰ ਤੇ ਸਾਡੇ ਅਜਨਾਲੇ ਦੀ ਪ੍ਰੈਸ ਦਾ ਅਸੀਂ ਮਾਨ ਸਨਮਾਨ ਕਰਦੇ ਹਾਂ, ਕਿਉਂਕਿ ਸਾਰਿਆਂ ਨੇ ਪ੍ਰੂਵ ਕੀਤਾ ਤੁਸੀਂ ਬੜੇ ਸੂਝਵਾਨ ਵੀ ਹੋ ਤੇ ਬਹੁਤ ਵਧੀਆ ਢੰਗ ਨਾਲ ਕੰਮ ਵੀ ਕਰਦੇ ਹੋ। ਮਸਲਾ ਜਿਹੜਾ ਇਸ ਵੇਲੇ ਖੜ੍ਹਾ ਹੋਇਆ, ਉਹ ਪਹਿਲਾਂ ਸ਼ੁਰੂਆਤ ਕਰਦੇ ਹਾਂ। ਬੜੀ ਮਿਹਨਤ ਦੇ ਨਾਲ, ਵਕੀਲ ਸਾਹਿਬਾਨਾਂ ਦੇ ਨਾਲ, ਉਹਨਾਂ ਦੇ ਰਾਹੀਂ ਅਸੀਂ ਕਾਗਜ਼ ਭਰੇ ਨੇ। ਇੱਕ ਇੱਕ ਕਾਗਜ਼ ਸਾਡਾ ਠੀਕ ਸੀਗਾ। ਇਹਨਾਂ ਨੇ ਕੀਤਾ ਕੀ ਹੈ, ਇੱਕ ਵੀ ਗਲਤੀ ਸਾਨੂੰ ਦੱਸੀ ਨਹੀਂ ਵੀ ਤੁਹਾਡੀ ਕੀ ਹੈ। ਅੰਦਰ ਬਹਿ ਕੇ ਐਲੀਗੇਸ਼ਨ ਲਾਏ ਕਿਹਨੇ ਨੇ? ਕਿਸੇ ਪਾਰਟੀ ਨੇ ਨਹੀਂ ਲਾਏ। ਉਹਨਾਂ ਦੀ ਜਿਹੜੀ ਪਾਰਟੀ ਇਨ ਪਾਵਰ ਹੈ, ਉਸ ਪਾਰਟੀ ਨੇ, ਆਮ ਪਾਰਟੀ ਦੇ ਜਿਹੜੇ ਉੱਥੇ ਬੈਠੇ ਸੀਗੇ ਅਫਸਰ ਸਾਹਿਬਾਨ, ਥੱਲੇ ਕਲੈਰੀਕਲ ਸਟਾਫ ਸੀਗਾ, ਉਹਨਾਂ ਨੇ ਸਾਡੀਆਂ ਫਾਈਲਾਂ ਫੋਲ ਫੋਲ ਕੇ ਕਿਹਾ ਵੀ ਆਹ ਐਲੀਗੇਸ਼ਨ ਲਾਓ, ਆਹ ਐਲੀਗੇਸ਼ਨ ਲਾਓ, ਉਹ ਆਹ ਲਾਓ। ਉਹ ਐਲੀਗੇਸ਼ਨ ਕਿਸੇ ਵਰਕਰ ਨੇ ਨਹੀਂ ਲਾਏ, ਕਿਸੇ ਨੇ ਅਕਾਲੀ ਦਲ ਨੇ ਨਹੀਂ ਲਾਏ, ਕਿਸੇ ਬੀਜੇਪੀ ਨੇ ਨਹੀਂ ਲਾਏ, ਕਿਸੇ ਹੋਰ ਨੇ ਨਹੀਂ ਲਾਏ, ਇਹਨਾਂ ਵੀ ਨਹੀਂ ਲਾਏ। ਉਹ ਐਲੀਗੇਸ਼ਨ ਲਾਏ ਤੇ ਲਾਏ ਉਹ ਸਾਰੇ ਉਸ ਪੈਰਾਫਰਨੇਲੀਆ ਕਹਿ ਲਓ ਜਾਂ ਉਹਨਾਂ ਦਾ ਸਟਾਫ ਮੈਂਬਰ ਕਹਿ ਲਓ, ਉਹਨਾਂ ਨੇ ਲਾਏ ਨੇ। ਉਹ ਜਾ ਕੇ ਤਸਦੀਕ ਕੀਤੇ, ਉਹਨਾਂ ਦੇ ਨਾਲ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿਹੜੀਆਂ ਇਹਨਾਂ ਦੀਆਂ ਜ਼ੋਨਸ ਜਿੱਤ ਰਹੀਆਂ ਨੇ ਪੰਚਾਇਤ ਸਮਿਤੀਆਂ, ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੂੰ ਸਾਫ਼ ਕਰੀਏ। ਵਿਦ ਪਲੈਨਿੰਗ। ਤੁਹਾਨੂੰ ਮੈਂ ਦੱਸਦਾ ਕਿੰਨੀ ਵਧੀਆ ਪਲੈਨਿੰਗ ਉਹਨਾਂ ਨੇ ਕੀਤੀ ਹੈ, ਢੰਗ ਨਾਲ ਬਹਿ ਕੇ, ਪਤਾ ਨਹੀਂ ਸਾਰਾ ਕੁਝ ਉੱਥੇ ਹੀ ਹੋਇਆ। ਐਸਡੀਐਮ ਸਾਹਿਬ ਦੇ ਨਾਲ ਸਾਨੂੰ ਇੱਥੋਂ ਤੱਕ ਪਤਾ ਲੱਗਾ ਵੀ ਤਲਖੀ ਵੀ ਹੋਈ ਹੈ ਤੇ ਉਹਨੂੰ ਗਾਲ ਵੀ ਕੱਢੀ ਗਈ ਹੈ ਤੇ ਉਹਨੇ ਅੱਗੋਂ ਜਵਾਬ ਦਿੱਤਾ ਹੈ ਵੀ ਮੈਨੂੰ ਗਾਲ ਨਾ ਕੱਢਿਓ, ਮੇਰੀ ਬਦਲੀ ਭਾਵੇਂ ਕਰ ਲਓ, ਜੋ ਕਰਾਉਣਾ ਮੇਰੇ ਕੋਲ ਕਰਾ ਲਓ, ਲੇਕਿਨ ਮੈਂ ਤੁਹਾਡੀ ਗਾਲ ਨਹੀਂ ਜੇ ਸਹਿਣੀ। ਫਿਰ ਉਹਨਾਂ ਨੇ ਉਹ ਕੀਤਾ ਜੋ ਉਹਨਾਂ ਕਿਹਾ, ਉਹਨਾਂ ਨੇ ਮੰਨਿਆ। ਹੁਣ ਮੈਂ ਤੁਹਾਨੂੰ ਦੱਸਣ ਲੱਗਾ ਵੀ ਸਾਡੀ ਜਿਹੜੀ ਜ਼ੋਨ ਹੈ ਨਾ, ਟੋਟਲ ਜ਼ੋਨ ਸਾਡੀਆਂ ਪੰਚਾਇਤ ਸਮਿਤੀ ਦੀਆਂ ਹੈਗੀਆਂ 33, ਉਹਦੇ ਵਿੱਚ 18 ਹੈਗੀਆਂ ਸਾਡੀਆਂ ਅਜਨਾਲੇ ਦੀਆਂ ਤੇ 15 ਹੈਗੀਆਂ ਸਾਡੀਆਂ ਰਮਦਾਸ ਦੀਆਂ, ਦੋ ਬਲਾਕ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਕੱਟੀਆਂ ਨੇ, ਉਹ ਕੱਟੀਆਂ ਰਿਜੈਕਸ਼ਨ ਜਿਹੜੀ ਟੋਟਲ ਕੀਤੀਆਂ, ਜਿਹੜੀਆਂ ਸਾਫ਼ ਕੀਤੀਆਂ ਨੇ, ਉਹ ਵੀ ਦੱਸ ਦਿਆਂਗੇ। ਰਿਜੈਕਸ਼ਨ ਹੋਈ ਹੈ ਜਿਹੜੀ Ajnala 1 ਹੈ, ਉਹਦੇ ਚੋਂ ਛੇ ਨੇ। ਗੱਗੋਮਾਹਲ ਆ, ਡੱਲਾ ਰਾਜਪੂਤਾਂ ਆ, ਚੱਕ ਕੌਲ ਆ, ਨੰਗਲ ਵੰਝਾਂ ਵਾਲਾ ਆ, ਪੰਡੋਰੀ ਸੁੱਖਾ ਸਿੰਘ ਆ ਤੇ ਭਲਾ ਪਿੰਡ ਆ। ਇਹ ਸਾਰੀਆਂ ਅਸੀਂ ਜਿੱਤਦੇ ਸਾਂ। ਉਹਨਾਂ ਨੇ ਵੇਖ ਲਿਆ ਵੀ ਅਸੀਂ ਜਿੱਤਣਾ ਨਹੀਂ, ਇਹ ਸਾਰੀਆਂ ਕੈਂਸਲ ਕਰਾ ਲਓ। ਇਹਦੇ ਵਿੱਚ ਉਹਨਾਂ ਨੇ ਕੀਤਾ ਕੀ ਹੈ ਵੀ ਆਪਣੀ ਜਿਹੜੀ ਮੈਜੋਰਿਟੀ ਜਾਂ ਆਪਣਾ ਚੇਅਰਮੈਨ ਸਮਿਤੀ ਦਾ ਬਣਾਉਣ ਖਾਤਰ ਉਹਨਾਂ ਨੇ ਕੁਝ ਬਿਲਕੁਲ ਟੋਟਲੀ ਬਿਨਾਂ ਮੁਕਾਬਲੇ ਤੋਂ ਡਿਕਲੇਅਰ ਕੀਤੀਆਂ ਨੇ। ਉਹਦੇ ਵਿੱਚ ਆ ਗਈ ਗੱਗੋਮਾਹਲ ਆ ਗਈ, ਡੱਲਾ ਰਾਜਪੂਤਾਂ ਆ ਗਈ ਤੇ ਨਾਲ ਚੱਕ ਕੌਲ ਆ ਗਈ। ਇਹ Ajnala ਬਲਾਕ ਹੋ ਗਿਆ। ਅੱਗੇ ਆ ਗਿਆ ਰਮਦਾਸ ਬਲਾਕ। ਇਹਦੇ ਵਿੱਚ ਟੋਟਲ ਸਾਡੀਆਂ 15 ਸਮਿਤੀਆਂ ਨੇ। ਇਹਦੇ ਵਿੱਚੋਂ ਜਿਹੜੀਆਂ ਉਹਨਾਂ ਨੇ ਰਿਜੈਕਟ ਕੀਤੀਆਂ ਨੇ, ਉਹ ਪੰਜ ਨੇ। ਉਹਦੇ ਵਿੱਚ ਨੰਗਲ ਸੋਹਲ ਆ, ਅਵਾਨ ਆ, ਵਿਛੋਆ ਆ, ਮੋਹਨ ਭੰਡਾਰੀਆਂ ਤੇ ਤਲਵੰਡੀ ਨਾਰਥ।
ਜਿਹੜੀਆਂ ਇਹਨਾਂ ਨੇ ਬਿਲਕੁਲ ਬਿਨਾਂ ਮੁਕਾਬਲਾ ਕੀਤੀਆਂ ਨੇ, ਉਹ ਕੀਤੀਆਂ ਨੇ ਇਹਨਾਂ ਨੰਗਲ ਸੋਹਲ, ਵਿਛੋਆ, ਤਲਵੰਡੀ ਨਾਹਰ ਤੇ ਥੋਬਾ।
ਝੰਡੇਰ।
ਝੰਡੇਰ। ਝੰਡੇਰ। ਇਹ ਇਹਨਾਂ ਨੇ ਇਸ ਕਰਕੇ ਕੀਤੀਆਂ ਵਿਦ ਪਲੈਨਿੰਗ ਵੀ ਆਹ ਚਾਰ ਜਿਹੜੀਆਂ ਨੇ ਸਾਡੀਆਂ ਆਲਰੇਡੀ ਆ ਗਈਆਂ ਤੇ ਬਾਕੀ ਜਿਹੜੀਆਂ ਹੋਰ ਚਾਹੀਦੀਆਂ ਨੇ ਸੰਮਤੀ ਦੇ, ਉਹ ਸਾਡੇ ਚੇਅਰਮੈਨ ਜਿਹੜਾ ਬਣ ਜੇ। ਇਹ ਵਿਦ ਪਲੈਨਿੰਗ ਹੋਇਆ। ਜ਼ਿਲ੍ਹਾ ਪ੍ਰੀਸ਼ਦ 'ਚ ਇਹਨਾਂ ਪੂਰਾ ਜ਼ੋਰ ਲਾ ਲਿਆ, ਪਰ ਉੱਥੇ ਇਹਨਾਂ ਦੀ ਚੱਲੀ ਨਹੀਂ। ਯਤਨ ਬੜੇ ਕੀਤੇ ਨੇ, ਸਰਵਣ ਸਿੰਘ ਦੇ ਕਾਗਜ਼ ਉਡਾਏ, ਲੇਕਿਨ ਉਹਦੇ ਕਵਰਿੰਗ ਦੇ ਬਚ ਗਏ। ਉਹ ਅਸੀਂ ਚਾਰੇ ਦੀਆਂ ਚਾਰੀਆਂ ਸਾਡੀਆਂ ਸੇਫ ਨੇ, ਬਾਕੀ ਸਾਡੀਆਂ ਸਾਰੀਆਂ ਸੇਫ ਨੇ। ਲੇਕਿਨ ਇਹਦੇ ਦੌਰਾਨ ਇੱਕ ਬਹੁਤ ਵੱਡੀ ਘਟਨਾ ਹੋਈ ਹੈ, ਜਿਹੜੀ ਰਾਜੇ ਸਾਂਸੀ ਹਲਕੇ 'ਚ ਹੋਈ ਹੈ। ਉਹਦੇ ਤੇ ਮੈਂ ਧਿਆਨ ਲਿਆਉਣਾ ਚਾਹੁੰਦਾ ਤੁਹਾਡਾ ਖਾਸ ਤੌਰ ਤੇ। ਉੱਥੇ ਹੋਇਆ ਕੀ ਹੈ ਵੀ ਜਿਹੜਾ ਸਰਪੰਚ ਭਿੰਡੀ ਸੈਦਾਂ ਦਾ ਸੀਗਾ, ਸੁਰਜੀਤ ਸਿੰਘ, ਉਹ ਕਾਗਜ਼ ਦੀ ਨਾਮਜ਼ਦਗੀ ਕਰਨ ਜਾ ਰਿਹਾ ਸੀ। ਉਹਨੂੰ ਧੱਕੇ ਨਾਲ, ਧੱਕੇ ਵੀ ਵੱਜੇ, ਲੜਾਈ ਵੀ ਹੋਈ, ਕੁੱਟਿਆ ਵੀ ਗਿਆ, ਖੂਨ ਖਰਾਬਾ ਵੀ ਹੋਇਆ। ਉਹ ਵਾਪਸ ਆ ਗਏ। ਉਹਨਾਂ ਨੇ ਇਹ ਹਿੰਮਤ ਕੀਤੀ ਵੀ ਕਾਗਜ਼ ਦੁਬਾਰਾ ਭਰ ਕੇ ਫੇਰ ਦੇ ਦਿੱਤੇ। ਉਹ ਕਾਗਜ਼ ਦਾਖਲ ਹੋ ਗਏ, ਲੇਕਿਨ ਉਹਦੀ ਰਿਟੈਲੀਏਸ਼ਨ ਕਰਕੇ, ਉਹਦਾ ਬਦਲਾ ਲੈਣ ਦੀ ਖਾਤਰ ਉਹ ਪਿੰਡ ਜਾ ਕੇ ਦੁਬਾਰਾ ਉਹਨਾਂ ਦੇ ਘਰ ਪਏ। ਉੱਥੇ ਜਦੋਂ ਘਰ ਪੈ ਗਏ ਇੰਨੇ ਜਾਣੇ, ਹਜੂਮ ਆ ਗਿਆ, ਉਹਨਾਂ ਕਿਹਾ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ। ਉਹਨਾਂ ਨੇ ਆਪਣੀ ਸੈਲਫ ਡਿਫੈਂਸ ਦੇ ਵਿੱਚ ਜੋ ਕੁਝ ਉਹਨਾਂ ਕੋਲ ਹੁੰਦਾ ਸੀ, ਉਹਨਾਂ ਨੇ ਕੀਤਾ। ਉਹਨਾਂ ਕੋਲ ਦਾਤਰ ਹੋਊਗਾ, ਕੋਈ ਹੋਰ ਹੋਊਗਾ। ਉਹਦੇ ਨਾਲ ਹੋਇਆ ਕੀ ਆ ਵੀ ਸੱਟਾਂ ਲੱਗ ਗਈਆਂ, ਉਹ ਬੰਦੇ ਦਾਖਲ ਹੋ ਗਏ ਨੇ। ਉੱਥੇ ਸਾਰੀ ਲੀਡਰਸ਼ਿਪ ਆਮ ਪਾਰਟੀ ਦੀ ਉੱਥੇ ਪਹੁੰਚੀ। ਉਹਨਾਂ ਨੇ ਇੱਕ ਫੈਸਲਾ ਕੀਤਾ ਵੀ ਜਿਹੜੀ FIR ਕਰਨੀ ਹੈ, ਉਹ ਉਹਦੇ ਤੇ ਨਾ ਕਰੋ ਵੀ ਜਿਹਦੇ ਘਰ ਪਏ ਨੇ, ਜਿਹਨੇ ਸੱਟਾਂ ਲਾਈਆਂ। ਇਹਦੇ ਵਿੱਚ ਸਰਕਾਰੀਆ ਸਾਹਿਬ ਚ ਆਉਂਦੇ ਨੇ, ਸਰ ਸੁਖਬਿੰਦਰ ਸਿੰਘ ਸਰਕਾਰੀਆ MLA ਉਸ ਹਲਕੇ ਦੇ, ਰਾਜਸਾਂਸੀ ਦੇ, ਉਹਦੇ ਤੇ ਕਰਾਓ ਪਰਚਾ, ਤੇ ਨਾਲ ਦਿਲਰਾਜ ਸਰਕਾਰੀਆ ਜਿਹੜਾ ਉਹਨਾਂ ਦੀ ਦੇਖ ਰੇਖ ਕਰਦਾ ਸਾਰੇ ਹਲਕੇ ਦੀ, ਉਹਦੇ ਤੇ ਪਰਚਾ ਕਰਾਓ। ਹੁਣ ਉਹਦੇ ਵਿੱਚ ਬਰਾਬਰ ਪਰਚਾ ਉਹਨਾਂ ਦੋਵਾਂ ਤੇ ਕਰਤਾ। ਹੁਣ ਸਾਡੇ ਭਰਾਵਾਂ ਨੇ ਇਹ ਗੱਲ ਕਹੀ ਵੀ ਜੇ ਸਰਕਾਰੀਆ ਸਾਹਿਬ ਤੇ ਇਹ ਪਰਚਾ ਹੋ ਗਿਆ, ਦਿਲਰਾਜ ਤੇ ਹੋ ਗਿਆ, ਜਿਹੜੇ ਕਿ ਉੱਥੇ ਮੌਕੇ ਤੇ ਮੌਜੂਦ ਨਹੀਂ, ਤੇ ਫਿਰ ਤੇ ਕਿਸੇ ਨਾਲ ਵੀ ਲੜਾਈ ਕਰਕੇ ਕਿਸੇ ਦਾ ਨਾਂ ਲਿਖਾ ਦੇਣਗੇ। ਸਾਡੇ ਮੋਹਤਬਰਾਂ ਨੇ ਇਹ ਫੈਸਲਾ ਕੀਤਾ ਵੀ ਕੱਲ੍ਹ ਨੂੰ ਅਸੀਂ ਲੜਾਈ ਲੜਦੇ ਆਂ, ਇਲੈਕਸ਼ਨ ਲੜਦੇ ਆਂ, ਜ਼ਿਲ੍ਹਾ ਪ੍ਰੀਸ਼ਦ ਲੜਦੇ ਆਂ, ਸੰਮਤੀ ਲੜਦੇ ਆਂ, ਉਹਨਾਂ ਦੇ ਬਹਾਨਾ ਹੀ ਲੱਭਣਾ, ਕਿਸੇ ਬੰਦੇ ਨੂੰ ਕਹਿਣਾ ਵੀ ਤੁਸੀਂ ਲੜ ਪਓ, ਤੇ ਸੱਟਾਂ ਉੱਥੇ ਝੂਠੀਆਂ ਵੀ ਲੱਗਦੀਆਂ ਨੇ ਅੱਜ ਕੱਲ੍ਹ। ਤੇ ਉਹਦੇ 'ਚ ਸਾਰੇ ਬੰਦੇ ਸਾਡੇ ਮੋਹਤਬਰ ਜਿਹੜੇ ਨੇ, ਆਹ ਬੈਠੇ ਕਸ਼ਮੀਰ ਸਿੰਘ ਵਾਣਾ ਦੇ ਨੇ, ਆਹ ਗੱਗੋਮਾਹਲ ਤੋਂ ਬੈਠੇ ਨੇ, ਰਾਣਾ ਵੀ ਬੈਠੇ ਆ, ਸਾਰੇ ਬੈਠੇ ਆ, ਸਰਵਣ ਹੋਰੀਂ ਬੈਠੇ ਆ, ਬੰਟੀ ਬੈਠਾ। ਇਹਦਾ ਮਤਲਬ ਇਹ ਬਰਾਬਰ ਹੀ ਉਹਨਾਂ ਦੇ ਉਸੇ ਵੇਲੇ ਨਾਲ ਪਰਚਾ ਦੇਣਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇੱਕ ਗਿਆਨ ਜਾਂ ਉਹਨਾਂ ਨੂੰ ਇੱਕ ਸੁਝਾਅ ਦੇਣਾ ਚਾਹੁੰਦੇ ਹਾਂ ਵੀ ਜਾਂ ਤੇ ਤੁਹਾਡਾ ਬਿਲਕੁਲ ਹੀ ਇੱਧਰ ਤਵੱਜੋ ਨਹੀਂ ਹੈਗੀ ਪੰਜਾਬ ਦੇ ਪ੍ਰਤੀ, ਜੋ ਗੁੰਡਾਗਰਦੀ ਇਸ ਵੇਲੇ ਹੋ ਰਹੀ ਹੈ, ਜੋ ਧੱਕੇਸ਼ਾਹੀ ਹੋ ਰਹੀ ਹੈ, ਉਹਦੇ ਵੱਲ ਤੁਹਾਡਾ ਮਾਸਾ ਲਿਹਾਜ਼ ਨਹੀਂ, ਮਾਸਾ ਧਿਆਨ ਨਹੀਂ, ਤੇ ਤੁਸੀਂ ਇਲੈਕਸ਼ਨਾਂ ਕਰਾਓਗੇ ਕਿੱਦਾਂ?
ਹੁਣ ਕੀ ਹੋਇਆ ਉੱਥੇ? ਇਹਦੇ ਤੋਂ ਬਾਅਦ ਉੱਥੇ ਚਲੋ ਡੇਰਾ ਬਾਬਾ ਨਾਨਕ ਕੀ ਹੋਇਆ? ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹ ਉੱਥੇ ਉਹ ਜੋ ਹਾਲ ਹੋਇਆ, ਔਰ ਮੈਂ ਸਾਰਿਆਂ ਨੂੰ ਦੁੱਖ ਨਾਲ ਕਹਿਣ ਲੱਗਾ, ਉੱਥੇ ਪੱਗਾਂ ਲੱਥੀਆਂ ਔਰ ਉਹਨਾਂ ਦਾ ਐਮਐਲਏ ਕੀ ਕਹਿੰਦਾ ਵੀ ਪੱਗਾਂ ਕਿਤੇ ਕਿੱਲ ਨਾਲ ਬੱਝੀਆਂ ਨੇ। ਔਰ ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਜਿਹੜੀ ਚੀਜ਼ ਹੈ, ਜਿਹੜੀ ਪੱਗ ਨੂੰ ਹੱਥ ਪਾਇਆ ਨਾ ਕਿਸੇ ਨੇ, ਆਮ ਪਾਰਟੀ ਨੇ, ਇਸ ਪੱਗ ਦਾ ਲੋਕਾਂ ਨੇ ਉਹ ਜਵਾਬ ਦੇਣਾ ਜਿਹੜਾ ਇਹ ਵੀ ਯਾਦ ਕਰਨਗੇ। ਔਰ ਮੈਂ ਦਾਅਵੇ ਨਾਲ ਕਹਿਣਾ ਵੀ ਰੰਧਾਵਾ ਸਾਹਿਬ ਨੇ ਤਾਂ ਜਿੱਤਣਾ ਹੀ ਜਿੱਤਣਾ। ਸਾਰੇ ਹਲਕੇ ਅਸੀਂ ਸ਼ਾਨ ਨਾਲ ਜਿੱਤਾਂਗੇ, ਕਿਉਂਕਿ ਜੋ ਇਹਨਾਂ ਕੀਤਾ, ਐਡੀ ਮਾੜੀ ਕਰਤੂਤ ਕਿਸੇ ਨੇ ਅਜੇ ਤੱਕ ਨਹੀਂ ਕੀਤੀ ਤੇ ਨਾ ਕਿਸੇ ਨੇ ਬੋਲੀ ਹੈ। ਇਹ ਉਹਨਾਂ ਨਾਲ ਹੋ ਗਿਆ, ਸੱਚਰ ਸਾਹਿਬ ਦੇ ਵੀ ਰਿਜੈਕਟ ਹੋ ਗਏ, ਅਟਾਰੀ ਵੀ ਹੋ ਗਏ, ਜਿਹੜਾ ਸਾਰਿਆਂ ਨਾਲੋਂ ਵਰਪਾਲ ਵਧੀਆ ਹਲਕਾ ਸੀਗਾ, ਉਹਨਾਂ ਨੇ ਨਾਮਜ਼ਦਗੀ ਜ਼ਿਲ੍ਹਾ ਪ੍ਰੀਸ਼ਦ ਦੀ ਉਡਾਈ ਦਿੱਤੀ। ਹੁਣ ਇਸ ਵੇਲੇ ਅਸੀਂ ਫੈਸਲਾ ਕੀਤਾ, ਸੱਚਰ ਸਾਹਿਬ ਨੇ ਵੀ ਬਾਈਕਾਟ ਕਰਤਾ, ਸਰਕਾਰੀਆ ਸਾਹਿਬ ਨੇ ਵੀ ਬਾਈਕਾਟ ਕਰਤਾ, ਤਰਸੇਮ ਸਿੰਘ ਡੀਸੀ ਨੇ ਵੀ ਬਾਈਕਾਟ ਕਰਤਾ ਅਟਾਰੀ ਦਾ, ਉਹ ਪਰਲੇ ਪਾਸੇ ਜਿਹੜਾ ਹੈ ਉਹ ਵੀ ਬਾਈਕਾਟ ਹੋ ਗਿਆ। ਤੇ ਹੁਣ Ajnala ਹਲਕਾ ਸਾਡੇ ਤੇ ਸੀ। ਅਸੀਂ ਭਰਾਵਾਂ ਸਾਰਿਆਂ ਨੇ ਫੈਸਲਾ ਕਰ ਲਿਆ ਭਈ ਅਸੀਂ ਇਲੈਕਸ਼ਨ ਦਾ ਬਾਈਕਾਟ ਕਰਨ ਲੱਗੇ ਹਾਂ ਔਰ ਇਲੈਕਸ਼ਨ ਕਮਿਸ਼ਨ ਨੂੰ ਇੱਕ ਚੈਲੰਜ ਦੇਣ ਲੱਗੇ ਹਾਂ ਵੀ ਇਲੈਕਸ਼ਨ ਕਮਿਸ਼ਨ 'ਚ ਜੇ ਕੋਈ ਸੂਝ-ਬੂਝ ਹੈਗੀ ਹੈ, ਜੇ ਕੋਈ ਗਾਂਹ ਤੁਸੀਂ ਕੋਈ ਇਲੈਕਸ਼ਨਾਂ ਕਰਾਉਣੀਆਂ ਨੇ, ਤੇ ਫਿਰ ਤੁਸੀਂ ਇਸ ਚੀਜ਼ ਦਾ ਜ਼ਰੂਰੀ ਆਪ ਤੁਸੀਂ ਧਿਆਨ ਦਿਓ। ਜਿਹੜੇ ਨਜਾਇਜ਼ ਪਰਚੇ ਹੋਣ ਡੇ, ਉਹਦੇ ਵਿੱਚ ਆਪ ਸੁਓ ਮੋਟੋ ਨੋਟਿਸ ਲਵੋ। ਸਰਕਾਰੀਆ ਸਾਹਿਬ ਤੇ, ਸੁਖਵਿੰਦਰ ਸਿੰਘ ਸਰਕਾਰੀਆ ਐਮਐਲਏ ਤੇ ਪਰਚਾ ਹੋ ਜੇ, ਉਹ ਬੱਚਾ ਜਿਹੜਾ ਜੇ ਉਹ ਸੱਟਾਂ ਲੱਗੀਆਂ ਨੇ, ਜੇ ਉਹ ਲੱਗਦਾ ਸੀਰੀਅਸ ਹੈ, ਜੇ ਕੱਲ੍ਹ ਨੂੰ ਉਹਦੀ ਡੈਥ ਹੋ ਜਾਂਦੀ ਤਾਂ ਮਤਲਬ 302 ਦਾ ਪਰਚਾ ਸਰਕਾਰੀਆ ਸਾਹਿਬ ਤੇ ਹੋਏਗਾ, ਰਾਜ ਸਰਕਾਰੀਆ ਤੇ ਹੋਏਗਾ। ਇਹਦੇ ਨਾਲੋਂ ਮਾੜੀ ਗੱਲ ਕੋਈ ਨਹੀਂ। ਅਸੀਂ ਸਾਰੇ ਇਸ ਗੱਲ ਦਾ ਵਿਰੋਧ ਕਰਦੇ ਹਾਂ ਔਰ ਤਕੜੇ ਹੋ ਕੇ ਅਸੀਂ ਪਾਰਟੀ ਲੈਵਲ ਤੇ ਅਸੀਂ ਸਾਰਿਆਂ ਨੇ ਖਲੋਣਾ ਇੱਕ ਦੂਜੇ ਦੇ ਨਾਲ, ਪਾਰਟੀ ਪਹਿਲਾਂ ਤੇ ਫਿਰ ਇਲੈਕਸ਼ਨਾਂ ਬਾਅਦ 'ਚ।